ਜਿਨ੍ਹਾਂ ਦਾ weight ਘੱਟ ਹੈ, ਉਹ ਥੋੜਾ ਜਿਹਾ ਆਪਣੇ ਆਪ ਨੂੰ ਫਿੱਟ ਕਰੋ। ਆ ਸਾਡਾ ਇੱਕ ਧੱਕਾ ਜੀ ਨੇ ਇੱਥੇ, ਬੜੇ ਸਾਡੇ ਗੁਰਮੁਖ ਪਿਆਰੇ, ਉਹਦੇ ਨਾਲ ਸਦਾ ਧੱਕਾ ਹੀ ਹੋਇਆ, ਅਸੀਂ ਉਹਦਾ ਨਾਂ ਹੀ ਧੱਕਾ ਰੱਖ ਦਿੱਤਾ। ਤੇ ਉਹ ਬਹੁਤਾ ਹੀ ਪਤਲਾ, ਮਤਲਬ ਸਿੰਗਲ ਹੱਡੀ ਹੈ। ਤੇ ਕੱਲ ਚਲਿਆ ਗਿਆ ਟੈਟੂ ਪਵਾਉਣ, ਤੇ ਉਹਨੂੰ ਜਾ ਕੇ ਕਹਿੰਦਾ ਟੈਟੂ ਵਾਲੇ ਨੂੰ ਵੀ ਮੇਰੇ ਬਾਜ ਪਾ ਦੇ ਮੋਢੇ ਤੇ, ਡੌਲੇ ਤੇ। ਉਹ ਕਹਿੰਦਾ ਡੌਲੀ ਡੌਲਾ ਨਹੀਂ, ਤੇਰੀ ਡੌਲੀ ਹੈ। ਉਹ ਕਹਿੰਦਾ ਫਿਰ ਬਾਜ? ਕਹਿੰਦੇ ਬਾਜ ਦੀ ਚੁੰਝ ਹੀ ਬਣੇਗੀ ਕੱਲੀ। ਇਹ ਜਿਹੜੇ ਹਿਸਾਬ ਨਾਲ ਡੌਲੀ ਹੈ ਨਾ, ਇਹਦੇ ਉੱਤੇ ਬਾਜ ਦੀ ਚੁੰਝ ਹੀ ਬਣੇਗੀ ਕੱਲੀ। ਇਹ ਜਦੋਂ ਚੁੰਝ ਹੁਣ ਬਣਾ ਦਿੰਨੇ ਆ, ਜਦੋਂ ਵੱਡਾ ਹੋਏਗਾ ਫਿਰ ਪੂਰਾ ਬਾਜ ਕਰ ਦਿਆਂਗੇ। ਉਹ ਇੰਨਾ ਪਤਲਾ ਹੈ। ਹੁਣ ਜਿਹਨੂੰ ਲੋੜ ਹੈ ਉਹ ਖੁਰਾਕ ਖਾਓ, ਕਾਇਮ ਹੋਵੋ।